ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ يلا ਮਾਨ ਜੋ ਐਸਐਸਪੀ ਸਾਹਿਬ ਜੀ ਅਜੇ ਗਾਂਧੀ ਆਈਪੀਐਸਰ ਸਾਹਿਬ ਦੇ ਨਿਸ਼ਾਨਦੇਸ਼ਾਂ ਦੇ ਅਧ ਤ ਜਿਹੜਾ ਅਸੀਂ ਇੱਕ ਟੀਮ ਤਿਆਰ ਕੀਤੀ ਹੈ ਜਿਹਦੀ ਵਿੱਚ ਜਿਹੜਾ ਸਾਡੇ ਟਰੈਫਿਕ ਇੰਚਾਰਜ ਸੁਮੰਦਰ ਸਿੰਘ ਤੇ ਡਿਸਟ੍ਰਿਕਟ ਐਜੂਕੇਸ਼ਨ ਚਲ ਟਰੈਫਿਕ ਜਿਹੜਾ ਇਹਨਾਂ ਨੇ ਜਿਹੜੀ ਟ੍ਰੇਨਿੰਗ ਦਿੱਤੀ ਉਹਨਾਂ ਨੂੰ ਤੇ ਇਹਦੇ ਵਿੱਚ ਜਿਹੜੇ ਸਾਡੇ ਡਿਲੀਵਰੀ ਬੁਆਏ ਨੇ ਮੇਨ 90 ਬੰਦੇ ਆ ਇਹ ਜਿਹੜਾ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਗਈ ਹੈ ਮਤਲਬ ਕੋਈ ਵੀ ਜੇ ਟਰੈਫਿਕ ਮਤਲਬ ਜੀ ਸਮੱਸਿਆ ਆਉਂਦੀ ਹੈ ਕੁਣ ਸਦਨ ਨਾਲ ਕਰਾਉਣਗੇ ਜੂਸਾ ਜੇ ਵੀ ਕੋਈ ਮੰਨੋ ਇਹਨਾਂ ਨਾਲ ਲੋਕਾਂ ਨਾਲ ਵਾਹ ਪੂਰਾ ਰਹਿੰਦਾ ਜੇ ਕੋਈ ਇਹਨਾਂ ਨੂੰ ਜਿਹੜਾ ਕੋਈ ਕਾਨੂੰਨ ਦੇ ਖਿਲਾਫ ਕੰਮ ਕਰਦਾ ਉਹਦੇ ਬਾਰੇ ਪਤਾ ਲੱਗਦਾ ਇਹ ਸਾਨੂੰ ਦੱਸਣਗੇ ਤੇ ਇਸ ਤਰ੍ਹਾਂ ਇਹ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਇਹਨਾਂ ਨੂੰ ਅਸੀਂ ਜਿਹੜੇ ਆ ਆਪਦੇ ਸਾਰੇ ਜਿਹੜੇ ਨੰਬਰ ਜਿਹੜੇ ਆ ਉਹ ਦਿੱਤੇ ਆ ਤੇ ਇਹ ਜਦੋਂ ਵੀ ਮੰਨੋ ਕੋਈ ਇਹੋ ਜਿਹੀ ਘਟਨਾ ਆਉਦੀ 112 ਤੇ ਕਾਲ ਕਰ ਸਕਦੇ ਆ ਬਾਕੀ ਵੀ ਜਿਹੜੇ ਆ ਜਿਹੜੇ ਅਸੀਂ ਵੀ ਆਪਦੇ ਆ ਆਪਣੇ ਟ੍ਰੈਫਿਕਨ ਕਾਰਜ ਸਾਡੇ ਅਗੇ ਨਾਲੇ ਜੋ ਜਿੰਨੇ ਵੀ ਮੁਲਾਜ਼ਮ ਸਾਡੇ ਨੰਬਰ ਇਹਨਾਂ ਨਾਲ ਜੁਟੇ ਆ ਇਹ ਉਹ ਜਿਹੜਾ ਸਾਡੇ ਨਾਲ ਨਾਲ ਜਦੋਂ ਵੀ ਇਸ ਤਰ੍ਹਾਂ ਕਰਨਾਵਾ ਪਾਦੀ ਨਾਲ ਦੀ ਨਾਲ ਤਾਲਮਿਲ ਕਰ ਸਕਦੇ ਆ ਲੋਕਾਂ ਨੂੰ ਵੀ ਸਾਡੀ ਇਹ ਹੀ ਪੀਲ ਹੈ ਕਿ ਜਿਹੜਾ ਆਪ ਦਾ ਕੰਮ ਪੂਰੇ ਰੱਖਣ ਤੇ ਜਿਹੜਾ ਉਹਨਾਂ ਨਾਲ ਵੀ ਕੋਈ ਜਿਹੜੀ ਇਸ ਤਰ੍ਹਾਂ ਸਮੱਸਿਆ ਨਾ ਆਵੇ ਤੇ ਜਿਹੜਾ ਸਾਡਾ ਟ੍ਰੈਫਿਕ ਨਿਰਵਿਗਨ ਜਿਹੜਾ ਵਧੀਆ ਤਰੀਕੇ ਨਾਲ ਚੱਲੇ ਨਾਲ ਜਿਹੜਾ ਮਾਹੌਲ ਵਧੀਆ ਰਹੇ ਤੇ ਟ੍ਰੈਫਿਕ ਨਿਰਵਿਗਨ ਚੱਲਦਾ ਰਹੇ ਆ ਜਿਹੜਾ ਇਹਦਾ ਸਾਨੂੰ ਜਿਹੜਾ ਹੋਣ ਅੱਗੇ ਰਿਸਪਾਂਸ ਮਿਲੇਗਾ ਉਦੇ ਮੁਤਾਬਕ ਅਸੀਂ ਅੱਗੇ ਜਿਹੜੇ ਇਹ ਜਿਹੜੇ ਬੰਦੇ ਦਾਵਾ ਆਗੇ ਜਾਂ ਉਸੇ ਦਾ ਹਸਾ ਕਰਾਂਗੇ ਜੀ ਜੀ